ਹੈਲੋ ਦੋਸਤੋ, ਹੁਣ ਆਪਾਂ ਪਾਣੀ ਵੀ ਲਾਉਣ ਲੱਗ ਰਹੇ ਹਾਂ। ਸਭ ਪੌਪਟ ਹੋ ਗਿਆ ਸੀ, ਪਰ ਪਾਣੀ ਕਿਸੇ ਨੇ ਗਵਾਂਢੀ ਨੇ ਵੱਢ ਲਿਆ ਮੈਂ ਸੀ। ਹੁਣ ਉਹਦਾ ਗੇਟ ਵਾਲ ਬੰਦ ਕਰਕੇ ਆਪਦਾ ਗੇਟ ਵਾਲ ਖੋਲ੍ਹ ਕੇ ਆਏ ਤੇ ਜੀਰੀ ਵਾਲਾ ਵਾਹਣ ਰਮਾਈ ਜਾਂਦਾ। ਕਣਕ ਬੀਜਾਂਗੇ ਫਿਰ ਉਹਦੇ 'ਚ। ਕੱਲ੍ਹ ਵੀ ਪੌਪਟ ਹੋਇਆ ਸੀ ਕੰਮ, ਟਰਾਲੀ ਕੋਈ ਮੰਗ ਕੇ ਲੈ ਗਿਆ ਸੀ, ਟਰੈਕਟਰ ਤਾਂ ਹੈਗਾ ਸੀ। ਅੱਜ ਵੀ ਉਹੀ ਕੰਮ ਕਰਤਾ ਸੀ, ਪੌਪਟ ਵਾਲਾ ਕੰਮ ਹੀ ਕਰਤਾ ਸੀ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਹ ਦੇਖੋ, ਖਾਲ 'ਚ ਪਾਣੀ ਆ ਗਿਆ ਹੁਣ, ਨੱਕਾ ਲਾ ਰੱਖਿਆ ਇੱਧਰ ਤੇ ਹੁਣ ਰਮਾਵਾਂਗੇ ਇਹਨੂੰ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਦੱਸਣਾ ਆਪਣੇ ਬਲੌਗ ਨੂੰ। ਇਹਦੇ ਵਿੱਚ ਬੀਜਾਂਗੇ ਕਣਕ ਤੇ ਪਾਣੀ ਲਾਈ ਜਾਣਾ ਜੀਰੇ ਵਾਲੇ ਵਾਹਣ 'ਚ। ਵਿੱਚ ਲੋਕ ਕਹੀ ਜਾਂਦੇ ਗੇਤੀ ਹੈ, ਹੈ ਵੀ ਗੇਤੀ ਹੈ, ਪਰ ਗੇਤੀ ਕਣਕ ਝਾੜ ਨਹੀਂ ਦਿੰਦੀ। ਕਿਉਂ ਛੇਤੀ ਨਹੀਂ ਨੇ ਬੱਲੀਆਂ ਜਿਹੀਆਂ ਕੱਢ ਆਉਂਦੀ ਹੈ। ਜੇ ਹਜੇ ਪਾਣੀ ਪੂਣੀ ਲਾਵਾਂਗੇ ਨਹੀਂ ਤਾਂ ਗਿੱਲ ਹੋ ਜੂ। ਜੇ ਪਾਣੀ ਪੂਣੀ ਲਾਵਾਂਗੇ ਤਾਂ ਕਣਕ ਵੀ ਵਧੀਆ ਨਿਕਲੂਗੀ ਮਸ਼ੀਨ ਨਾਲ, ਜ਼ੀਰੋ ਡਰਿੱਲ ਨਾਲ ਬੀਜੀ ਨਾਲ ਜਾਂ ਸੁਪਰ ਸੀਡਰ ਨਾਲ। ਤੇ ਵਿੱਚ ਬਹੁਤੇ ਘਰਾਂ ਨੇ ਕਣਕਾਂ ਬੀਜਤੀਆਂ, ਪਰ ਸੁੱਕੇ 'ਚ ਬੀਜੀਆਂ ਨੇ, ਉਹਦੇ ਵਿੱਚ ਕਣਕਾਂ ਹਰੀਆਂ ਨਹੀਂ, ਉਹ ਗੱਲ ਨਹੀਂ ਬਣਦੀ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਆਪਦਾ ਦੇਖ ਕੇ ਵਾਹਣ ਕਣਕ ਬੀਜਿਓ ਤੇ ਸੁੱਕੇ 'ਚ ਨਾ ਬੀਜੋ। ਕੋਈ ਕਾਹਲੀ ਕਰੀ ਜਾਂਦੇ ਵਿੱਚ ਲੋਕ ਕਣਕ ਬੀਜਣ, ਕੁਛ ਨਹੀਂ ਹੁੰਦਾ, 10-15 ਦਿਨ ਕੋਈ ਲੇਟ ਨਹੀਂ ਹੈਗੀ, 20 ਦਿਨ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਜਿਹਨੇ ਜਿਹਨੇ ਕਣਕ ਬੀਜ ਲਈ ਤੇ ਜਿਹਨੇ ਜਿਹਨੇ ਜੀਰੀ ਵਾਲੇ ਵਾਹਣ ਦੇ ਵਿੱਚ ਪਾਣੀ ਲਾਇਆ, ਤੇ ਲਾਈਕ ਜ਼ਰੂਰ ਕਰਨਾ। ਲਾਈਕ ਕਰੋਗੇ ਤਾਂ ਮੋਟੀਵੇਸ਼ਨ ਮਿਲੂ ਤੇ ਖੁਸ਼ੀ ਵੀ ਹੋਊਗੀ। ਧੰਨਵਾਦ।